ਸ਼ਰੀਕ ਸ਼ਬਦ ਦਾ ਮਤਲਬ ਸਾਂਝੀ, ਦੁੱਖ ਸੁੱਖ ਦਾ ਸਾਂਝੀ। ਇਹ ਗੱਲ ਕਿਸੇ ਰਿਸ਼ਤੇਦਾਰ ਦੀ ਨਹੀਂ ਹੋ ਰਹੀ। ਇਹ ਗੱਲ ਕਰ ਰਹੇ ਹਾਂ ਆਪਣੇ ਸਕੇ, ਆਪਣੇ ਚਾਚੇ ਤਾਇਆਂ ਦੀ ਤੇ ਉਹਨਾਂ ਦੇ ਪੁੱਤਰਾਂ ਦੀ, ਇੱਕੋ ਦਾਦੇ ਪੜਦਾਦੇ ਦੀ ਵੰਸ਼ ਦੀ। ਸ਼ਰੀਕ ਸ਼ਬਦ ਸਾਡੇ ਵੱਡੇ ਵਡੇਰਿਆਂ ਨੇ ਘੜਿਆ। ਪੁਰਾਣੇ ਸਮਿਆਂ ਵਿੱਚ ਬੜੇ ਮਾਣ ਨਾਲ ਆਪਣੇ ਰਿਸ਼ਤੇਦਾਰਾਂ ਨੂੰ ਦੱਸਦੇ, ਇਹ ਸਾਡੇ ਭਰਾ ਨੇ, ਸਾਡੇ ਸ਼ਰੀਕ ਨੇ। ਉਹਨਾਂ ਟਾਈਮਾਂ ਵਿੱਚ ਜਦੋਂ ਬਰਾਤ ਜਾਂਦੀ ਤਾਂ ਲਾੜੀ ਦੇ ਘਰ ਰੋਟੀ ਦੇ ਵੇਲੇ ਸਾਰੇ ਸ਼ਰੀਕ ਇੱਕ ਪਰਾਤ ਵਿੱਚ ਰੋਟੀ ਖਾ ਕੇ ਆਪਣੇ ਭਰੱਪੇ ਦਾ ਅਹਿਸਾਸ ਕਰਵਾਉਂਦੇ। ਪਰ ਪਤਾ ਨਹੀਂ ਕਿਉਂ ਪਿਛਲੇ ਕੁਝ ਦਹਾਕਿਆਂ ਤੋਂ ਸ਼ਰੀਕ ਸ਼ਬਦ ਸੁਣਨ ਵਿੱਚ ਬਦਲ ਗਿਆ ਹੈ। ਸ਼ਰੀਕ ਸ਼ਬਦ ਦੁਸ਼ਮਣੀ ਦੇ ਤੌਰ ਤੇ ਵਰਤਿਆ ਜਾਣ ਲੱਗਾ। ਕੁਝ ਫਿਲਮਾਂ ਬਣੀਆਂ ਜਿਨ੍ਹਾਂ ਨੇ ਬਲਦੀ ਤੇ ਤੇਲ ਪਾਉਣ ਵਾਲੀ ਗੱਲ ਕੀਤੀ। ਘਰ ਦਾ ਕੋਈ ਵੀ ਮੁਖੀ ਕਦੇ ਨਹੀਂ ਚਾਹੁੰਦਾ ਕਿ ਅੱਗੇ ਜਾ ਕੇ ਉਸ ਦੇ ਪੋਤੇ ਪੜੋਤੇ ਦੁਸ਼ਮਣ ਬਣਨ। ਜੇ ਇਹ ਗੱਲ ਅਸੀਂ ਆਪਣੇ ਤੇ ਵਿਚਾਰ ਕੇ ਵੇਖੀਏ ਤਾਂ ਸਭ ਸਮਝ ਆ ਜਾਣੀ ਆ। ਸ਼ਾਇਦ ਮੇਰੇ ਅਨੁਸਾਰ ਇਹ ਸ਼ਰੀਕ ਨੂੰ ਦੁਸ਼ਮਣ ਬਣਾਉਣ ਵਿੱਚ ਔਰਤ ਦਾ ਬਹੁਤ ਵੱਡਾ ਹੱਥ ਹੁੰਦਾ। ਅੱਸੀ ਪਰਸੈਂਟ ਔਰਤਾਂ ਇਸ ਲਈ ਜ਼ਿੰਮੇਵਾਰ ਹੁੰਦੀਆਂ ਨੇ। ਜਦੋਂ ਬੱਚਾ ਛੋਟਾ ਉਮਰੇ ਆਪਣੇ ਚਾਚੇ ਤਾਇਆਂ ਦੇ ਬੱਚਿਆਂ ਨਾਲ ਖੇਡਦਾ, ਲੜ ਪੈਂਦਾ ਤਾਂ ਅਕਸਰ ਹੀ ਇੱਕ ਆਵਾਜ਼ ਸੁਣਾਈ ਦਿੰਦੀ ਹੈ, ਇਹ ਤਾਂ ਸ਼ਰੀਕ ਨੇ ਪੁੱਤ ਤੇਰੇ, ਤੂੰ ਛੁੱਟੀਆਂ 'ਚ ਆਪਣੇ ਮਾਮੇ ਜਾਂ ਮਾਸੀਆਂ ਦੇ ਮੁੰਡਿਆਂ ਨਾਲ ਖੇਡੀ ਜਾ ਕੇ। ਇੱਥੇ ਜਨਮ ਹੁੰਦਾ ਦੁਸ਼ਮਣ ਸ਼ਰੀਕ ਦਾ, ਜਿਹੜਾ ਚਾਚੇ ਤਾਇਆਂ ਦੇ ਧਾਰਨ ਕਰ ਲੈਂਦੀ ਹਾਂ। ਇੱਦਾਂ ਦੇ ਪੁੱਠੇ ਸਿੱਧੇ ਕੰਮ ਹੋ ਜਾਂਦੇ ਨੇ। ਸਾਰੀ ਉਮਰ ਉਹਨਾਂ ਦੀ ਇੱਕ ਦੂਜੇ ਨਾਲ ਮੱਤ ਨਹੀਂ ਮਿਲਦੀ। ਫਿਰ ਸ਼ੁਰੂ ਹੁੰਦਾ ਬਦਲਾ, ਹਰ ਚੀਜ਼ ਦਾ, ਹਰ ਕਹੀ ਗੱਲ ਦਾ ਬਦਲਾ। ਕੰਮ ਦਾ ਮੁਕਾਬਲਾ, ਪੈਸੇ ਦਾ ਮੁਕਾਬਲਾ, ਈਰਖਾ, ਗੁੱਸਾ, ਮੱਚਣਾ ਮਚਾਉਣਾ ਤੇ ਹੋਰ ਪਤਾ ਨਹੀਂ ਕੀ ਕੀ। ਦੋਵੇਂ ਧਿਰਾਂ ਮਨ ਵਿੱਚ ਸਾੜਾ ਰੱਖਦੀਆਂ ਨੇ, ਇੱਕ ਦੂਜੇ ਦੇ ਵਿਰੋਧ ਵਿੱਚ ਦੁਨੀਆ ਤੋਂ ਪਿੱਛੇ ਰਹਿ ਜਾਂਦੀਆਂ ਨੇ। ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਦੁਨੀਆ ਕਿੰਨੀ ਕੁ ਅੱਗੇ ਲੰਘ ਜਾਂਦੀ ਹੈ। ਅਸਲ ਵਿੱਚ ਔਰਤ ਦੀ ਨਜ਼ਦੀਕੀ ਆਪਣੇ ਪੇਕਿਆਂ ਤੋਂ ਬਿਨਾਂ ਸਿਰਫ ਆਪਣੇ ਬੱਚੇ ਤੇ ਪਤੀ ਤੱਕ ਹੀ ਸੀਮਤ ਹੁੰਦੀ ਹੈ। ਇਸ ਤੋਂ ਇਲਾਵਾ ਉਸ ਬੱਚੇ ਦੇ ਚਾਚੇ ਤਾਏ, ਉਹਨਾਂ ਦੇ ਬੱਚੇ ਉਸ ਲਈ ਬੇਗਾਨੇ ਹੀ ਹੁੰਦੇ ਨੇ। ਔਰਤ ਦਾ ਮਾਨਸਿਕ ਜੁੜਾਅ ਉਹ ਇੱਥੇ ਹੀ ਸੀਮਤ ਰੱਖਦੀ ਹੈ।
ਪਰ ਇਹਨਾਂ ਸਾਰੀਆਂ ਗੱਲਾਂ ਦੇ ਹੁੰਦੇ ਵੀ ਜਦੋਂ ਕਿਸੇ ਦਾ ਮਾੜਾ ਵਕਤ ਆਉਂਦਾ ਤਾਂ ਕਾਲਜਾ ਵੀ ਆਪਣਿਆਂ ਦਾ ਹੀ ਮੱਚਦਾ ਤੇ ਮਦਦ ਲਈ ਪਹੁੰਚ ਜਾਂਦੇ ਆ। ਤੇ ਮਾਮੇ ਤੇ ਮਾਸੀਆਂ ਦੇ ਮੁੰਡੇ ਦੁੱਖ ਪੈਣ ਤੇ ਆਉਂਦੇ ਵੀ ਆ ਤਾਂ ਬਹੁਤ ਟਾਈਮ ਲੱਗ ਜਾਂਦਾ। ਕੰਮ ਨੇੜੇ ਬੈਠੇ ਸ਼ਰੀਕ ਹੀ ਆਉਂਦੇ ਨੇ, ਪਰ ਫੇਰ ਵੀ ਅਸੀਂ ਪੁਰਾਣੀਆਂ ਗੱਲਾਂ ਨੂੰ ਚੇਤੇ ਕਰਕੇ ਉਹਨਾਂ ਦੀ ਕੀਤੀ ਮਦਦ ਨੂੰ ਖੂਹ ਖਾਤੇ ਸੁੱਟ ਦਿੰਦੇ ਹਾਂ। ਅਸੀਂ ਕਿਉਂ ਨਹੀਂ ਭੁੱਲ ਜਾਂਦੇ ਉਹਨਾਂ ਪੁਰਾਣੀਆਂ ਮਾੜੀਆਂ ਯਾਦਾਂ ਨੂੰ? ਕਿਉਂ ਨਹੀਂ ਦੁਬਾਰੇ ਨਵੇਂ ਪੱਖੋਂ ਸ਼ੁਰੂ ਕਰਦੇ? ਸਾਨੂੰ ਵਰ੍ਹੇ ਬੀਤ ਜਾਂਦੇ ਆ, ਅਸੀਂ ਆਪਣੇ ਚਾਚੇ ਤਾਇਆਂ ਨਾਲ ਗੱਲ ਨਹੀਂ ਕਰਦੇ, ਦੁਸ਼ਮਣੀ ਵਾਲੀ ਨਜ਼ਰ ਵਿੱਚ ਵੇਖਦੇ ਰਹਿੰਦੇ ਹਾਂ। ਅੱਜ ਕੱਲ੍ਹ ਇੱਕ ਸਟੇਟਸ ਵਾਲਾ ਕੰਮ ਚੱਲਿਆ ਹੋਇਆ, ਅਸੀਂ ਦੂਸਰਿਆਂ ਨੂੰ ਜਲਾਉਣ ਲਈ ਉੱਦਾਂ ਦੇ ਸਟੇਟਸ ਲਗਾਉਂਦੇ ਹਾਂ। ਅੱਜ ਫਿਰ ਅੱਗੇ ਉਹ ਵੀ ਬਦਲੇ ਦੀ ਭਾਵਨਾ ਵਿੱਚ ਪੂਰਾ ਦਿਨ ਲਗਾ ਕੇ ਗਰਮ ਜਿਹਾ ਸਟੇਟਸ ਸਟੇਟਸ ਭਾਲ ਕੇ ਲਿਆਂਦਾ। ਇੱਕ ਦੂਜੇ ਦੀਆਂ ਕੀਤੀਆਂ ਵਧੀਕੀਆਂ ਸਾਨੂੰ ਇੰਨੀ ਕੁ ਦੂਰ ਲੈ ਜਾਂਦੀਆਂ ਨੇ ਕਿ ਸਾਨੂੰ ਉਹਨਾਂ ਨਾਲ ਆਪਣਾਪਣ ਮਹਿਸੂਸ ਹੀ ਨਹੀਂ ਹੁੰਦਾ। ਜੇ ਅਸੀਂ ਗੌਰ ਨਾਲ ਦੇਖੀਏ ਤਾਂ ਇਹ ਖਾਰ ਜਾਂ ਦੁਸ਼ਮਣੀ ਅੱਗੇ ਬੱਚਿਆਂ ਦੀ ਆਦਤ ਬਣ ਜਾਂਦੀ ਆ, ਜਿਹੜੀ ਉਸਨੂੰ ਕੰਮ ਜਾਂ ਨੌਕਰੀ ਵਿੱਚ ਤਰੱਕੀ ਹੋਣ ਤੋਂ ਰੋਕਦੀ ਆ। ਉਸ ਨੂੰ ਹਰ ਜਗ੍ਹਾ ਸ਼ਰੀਕ ਬਣਾਉਣ ਦੀ ਆਦਤ ਪੈ ਜਾਂਦੀ ਆ ਤੇ ਉਹ ਸਾਰੀ ਉਮਰ ਸ਼ਰੀਕ ਬਣਾਉਣ ਵਿੱਚ ਹੀ ਲੱਗਾ ਰਹਿੰਦਾ। ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਵੀ ਘਰ ਵਿੱਚ ਚਾਰ ਭਾਂਡੇ ਖੜਕ ਹੀ ਪੈਂਦੇ ਨੇ, ਇਹ ਕਹਿ ਕੇ ਇੱਕ ਪਰਿਵਾਰ ਦੀ ਲੜਾਈ ਦਾ ਤਾਂ ਖਾਤਮਾ ਕਰ ਦਿੰਦੇ ਨੇ, ਪਰ ਸ਼ਰੀਕੇ ਦੀ ਲੜਾਈ ਲਈ ਉਹਨਾਂ ਨੂੰ ਇਹ ਅਖਾਣ ਚੇਤੇ ਨਹੀਂ ਆਉਂਦੀ। ਸ਼ਾਇਦ ਸਾਡੀ ਸੋਚ ਹੀ ਬਦਲ ਚੁੱਕੀ ਆ। ਮਾਹੌਲ ਤੋਂ ਵਿਚਾਰ ਬਣਦੇ ਨੇ ਤੇ ਵਿਚਾਰਾਂ ਤੋਂ ਸੁਭਾਅ ਤੇ ਸੁਭਾਅ ਤੋਂ ਮਨੁੱਖ। ਜੇ ਕੋਈ ਗਲਤੀ ਹੋਵੇ ਤਾਂ ਮਾਫ ਕਰਨਾ ਜੀ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ।